ਹਾਂਜੀ, ਤੁਹਾਡਾ ਨਾਮ?
ਜੀ, ਮੇਰਾ ਨਾਮ ਜੀ ਚਰਨਜੀਤ ਸਿੰਘ ਆ। ਲੇਟੈਸਟ
ਚਰਨਜੀਤ ਜੀ, ਕੀ ਹੋਇਆ ਸੀ ਉੱਨੀ ਸੌ ਤਰਾਨਵੇਂ ਦੇ ਵਿੱਚ?
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਹ, ਅਹ, ਸਰਮੁਖ ਸਿੰਘ ਕੌਣ ਹੈ ਤੇ ਕੀ ਕੁਝ ਹੋਇਆ ਸੀ?
ਜੀ, ਇਹ ਮੇਰੇ ਫਾਦਰ ਸਾਹਿਬ ਨੇ ਸਰਮੁਖ ਸਿੰਘ ਜੀ।
ਖੜ੍ਹੇ ਮਾਈਕ। ਹੂੰ
ਇਹ punjab police ਵਿੱਚ ਹੈਗੇ ਸੀ, ਭਰਤੀ ਸੀ ਜੀ।
ਹੂੰ
ਇਹਨਾਂ ਜੀ ਉੱਨੀ ਸੌ ਤਰਾਨਵੇਂ ਵਿੱਚ ਨਾ ਇਹਨਾਂ ਦੀ ਨਾ ਫੇਕ ਐਨਕਾਊਂਟਰ ਪੁਲਿਸ ਵਾਲਿਆਂ ਨੇ ਹੀ ਕਰਕੇ ਮਾਰਤਾ, ਪੁਲਿਸ ਵਾਲਿਆਂ ਨੇ ਪੁਲਿਸ ਵਾਲੇ ਨੂੰ ਹੀ ਮਾਰ ਦਿੱਤਾ।
ਹੂੰ
ਹਾਂਜੀ, ਪਰਮਜੀਤ ਸਿੰਘ ਹੋਣਾ ਨੇ, ਪਰਮਜੀਤ ਸਿੰਘ ਹੀ ਜੇ ਜੋ ਕਿ ਉਸ ਸਮੇਂ ਐਸ ਐਚ ਓ ਸੀ, ਇਸ ਸਮੇਂ ਐਸ ਐਸ ਪੀ ਰਿਟਾਇਰ ਹੋਇਆ ਸੀ ਤੇ ਹੁਣ ਉਹਨੂੰ ਕੱਲ੍ਹ ਸਜ਼ਾ ਹੋ ਚੁੱਕੀ ਹੈ ਜੀ, ਦਸ ਸਾਲ ਦੀ ਉਹਨੂੰ ਸਜ਼ਾ ਹੋਈ ਹੈ ਜੀ।
ਹੂੰ ਹੂੰ
ਉਹਦੇ ਬਾਅਦ ਜੀ ਉਹ ਪੰਜ ਜਾਣੇ ਸੀ, ਇੱਕ ਸੀ ਰਾਮ ਲੁਭਾਇਆ ਜੀ,
ਹੂੰ
ਠੀਕ ਹੈ ਜੀ, ਪਰ ਇੱਕ ਪਰਮਜੀਤ ਸਿੰਘ ਜੀ, ਤਿੰਨ ਜਾਣੇ ਉਹਨਾਂ ਨਾਲ ਹੋਰ ਸੀ ਜੀ।
ਹੂੰ
ਵੇਖੋ ਜੀ, ਸਜ਼ਾ ਤੇ ਚਲੋ ਹੋਈ ਹੈ ਜੀ ਦਸ ਸਾਲ ਦੀ, ਪਰ ਜਿਹੜੇ ਬਾਕੀ ਤਿੰਨ ਸੀ ਉਹ ਵੀ ਉਹਦੇ ਨਾਲ ਸੀ, ਉਹਨਾਂ ਨੂੰ ਵੀ ਸਜ਼ਾ ਹੋਣੀ ਚਾਹੀਦੀ ਸੀ।
ਐਨਕਾਊਂਟਰ ਕਿਹੜੀ ਜਗ੍ਹਾ ਤੇ ਕੀਤਾ ਸੀ, ਕਿਵੇਂ ਕੀਤਾ ਸੀ ਤੇ ਘਰੋਂ ਕਿਵੇਂ ਲੈ ਕੇ ਗਏ ਸੀ?
ਵੇਖੋ ਜੀ, ਮੇਰਾ ਤੇ ਬਰਥ ਮੇਰੇ ਨਾਨਕੇ ਹੋਇਆ ਜੀ।
ਹੂੰ
ਮੈਂ ਜਦੋਂ ਹੋਣ ਵਾਲਾ ਸਾਂ, ਮੈਂ ਉਦੋਂ ਡੈਡੀ ਮੇਰੇ ਦਾ ਐਨਕਾਊਂਟਰ ਹੋਇਆ ਸੀ ਜੀ, ਮੇਰੇ ਫਾਦਰ ਸਾਹਿਬ ਦਾ ਉਦੋਂ ਐਨਕਾਊਂਟਰ ਹੋਇਆ ਜੀ।
ਹੂੰ
ਮੈਂ ਉਦੋਂ ਹੋਣ ਵਾਲਾ ਸੀ ਜਦੋਂ ਐਨਕਾਊਂਟਰ ਹੋਇਆ ਸੀ।
ਤੁਹਾਡੇ ਮਦਰ ਨੇ ਕਦੀ ਤੁਹਾਨੂੰ ਦੱਸਿਆ ਹੈ ਕਿਵੇਂ ਕੀਤਾ, ਕਿਵੇਂ ਹੋਇਆ ਸੀ?
ਨਹੀਂ ਜੀ, ਮੇਰੇ ਮਦਰ ਨੂੰ ਕੁਛ ਨਹੀਂ ਜੀ ਪਤਾ। ਮੇਰੇ ਮਦਰ ਨੂੰ ਸਿਰਫ ਇਹ ਪਤਾ ਕਿ ਸਵੇਰੇ ਚਾਰ ਪੰਜ ਵਜੇ ਦਾ ਟਾਈਮ ਸੀ ਤੇ ਮੇਰੇ ਤਾਇਆ ਜੀ ਨੂੰ, ਕਸ਼ਮੀਰ ਸਿੰਘ ਕਾਲਾ ਜੀ ਨੂੰ ਤੇ ਮੇਰੇ ਡੈਡੀ ਜੀ ਨੂੰ ਘਰੋਂ ਚੁੱਕ ਕੇ ਲੈ ਗਏ ਨੇ।
ਹੂੰ
ਮੇਰੇ ਤਾਇਆ ਜੀ ਨੇ ਥੋੜ੍ਹਾ ਜਿਹਾ ਵਿਰੋਧ ਕੀਤਾ ਕਿ ਭਾਈ ਕਿਉਂ ਲੈ ਕੇ ਚੱਲੇ ਜੇ, ਜਾਂ ਬਹਾਨਾ ਮਾਰੇ, ਪਹਿਲਾਂ ਬਹਾਨਾ ਮਾਰਿਆ ਵੀ ਚਲਾ ਕੇ ਚੱਲੇ। ਫਿਰ ਡੈਡੀ ਮੇਰੇ ਨੇ ਕੁਛ ਕਿਹਾ ਹੋਣਾ, ਫਿਰ ਉਹਨਾਂ ਨੇ ਥੋੜ੍ਹਾ ਜਿਹਾ ਵਿਰੋਧ ਕੀਤਾ ਕਿ ਬਈ ਕਿਉਂ ਲੈ ਕੇ ਚੱਲੇ, ਤੇ ਮੇਰੇ ਤਾਇਆ ਜੀ ਨੂੰ ਨਾਲ ਲੈ ਗਏ।
ਹੂੰ
ਤੇ ਮੇਰੇ ਤਾਇਆ ਜੀ ਨੂੰ ਰਾਹ ਦੇ ਵਿੱਚ ਜਾ ਕੇ ਅੱਧ ਚੋਂ ਕਹਿੰਦੇ ਕਿ ਤੂੰ ਜਾ, ਭੱਜ ਜਾ, ਉਹਨਾਂ ਨੂੰ ਛੱਡ ਦਿੱਤਾ ਗਿਆ ਕਸ਼ਮੀਰ ਸਿੰਘ ਕਾਲਾ ਜੀ ਨੂੰ।
ਹੂੰ
ਤੇ ਕਸ਼ਮੀਰ ਸਿੰਘ ਕਾਲਾ ਜੀ ਨੇ ਉਹਨੂੰ ਕਿਹਾ ਕਿ ਤੂੰ ਜਾ, ਘਰ ਚੱਲ ਜਾ। ਤੇ ਉਹ ਪੁਲਿਸ ਵਾਲੇ ਪਰਮਜੀਤ ਸਿੰਘ ਨੇ ਉਹਨੂੰ ਆਂਦੇ ਕਿ ਤੂੰ ਭੱਜ। ਉਹ ਕਹਿੰਦੇ ਜੀ ਡੈਡੀ ਮੇਰੇ ਨੂੰ ਕਹਿੰਦੇ ਕਿ ਤੂੰ ਭੱਜੀ ਨਾ, ਤੂੰ ਤੁਰ ਕੇ ਜਾ।
ਹੂੰ
ਕਹਿੰਦੇ ਨਹੀਂ ਯਾਰ ਤੂੰ ਭੱਜ। ਕਹਿੰਦੇ ਨਹੀਂ ਤੂੰ ਭੱਜਣਾ ਨਹੀਂ ਆ, ਤੂੰ ਭੱਜੀ ਨਾ, ਇਹਨਾਂ ਤੈਨੂੰ ਗੋਲੀ ਮਾਰ ਦੇਣੀ ਆ।
ਹੂੰ
ਤੇ ਮੇਰੇ ਡੈਡੀ ਨੇ ਮੇਰੇ ਤਾਏ ਜੀ ਦੀ ਜਾਨ ਬਚਾਈ ਤੇ ਉਹਨਾਂ ਨੂੰ ਇਹ ਕਿਹਾ ਕਿ ਤੂੰ ਭੱਜੀ ਨਾ। ਮੇਰੇ ਤਾਇਆ ਜੀ ਤੁਰ ਕੇ ਘਰ ਆਏ ਨੇ। ਤੇ ਉਸ ਤੋਂ ਬਾਅਦ ਮੇਰੇ ਆਪਣੇ ਤਾਇਆ ਜੀ ਜਦੋਂ ਘਰ ਆ ਗਏ ਨੇ, ਬਾਅਦ ਚ ਮੇਰੇ ਡੈਡੀ ਦੀ ਕੋਈ ਲਾਸ਼ ਨਹੀਂ ਮਿਲੀ, ਕੋਈ ਕੁਛ ਨਹੀਂ ਮਿਲਿਆ। ਇਹਨਾਂ ਜੀ ਬਿਆਸ ਥਾਣੇ ਖੜਿਆ।
ਹੂੰ
ਮੇਰੇ ਦਾਦਾ ਜੀ ਦੱਸਦੇ ਹੁੰਦੇ ਨੇ ਕਿ ਇਹਨਾਂ ਬਿਆਸ ਥਾਣੇ ਖੜਿਆ ਜੇ। ਬਿਆਸ ਥਾਣੇ ਖੜਨ ਤੋਂ ਬਾਅਦ ਇਹਨਾਂ ਨੂੰ ਪਤਾ ਲੱਗਾ ਕਿ ਇਹ ਬਿਆਸ ਕਿਸੇ ਨੇ ਪਿੰਡ ਦੇ ਬੰਦੇ ਨੇ ਆ ਕੇ ਦੱਸਿਆ ਜੀ ਇਹ ਬਿਆਸ ਥਾਣੇ ਆ।
ਹੂੰ
ਮੇਰੇ ਦਾਦਾ ਜੀ ਜਦੋਂ ਗਏ ਉੱਥੇ ਬਿਆਸ ਥਾਣੇ, ਇਹਨਾਂ ਨੂੰ ਮਿਲ ਕੇ ਆਏ ਤੇ ਕਹਿੰਦੇ ਕਿ ਵੀ ਉਹਨਾਂ ਦੇ ਕਿਸੇ ਬੰਦੇ ਨੇ ਦੱਸਿਆ ਕਿ ਵੀ ਅੱਜ ਦੀ ਰਾਤ ਇੱਥੇ ਆ ਤੇ ਕੱਲ੍ਹ ਦਾ ਇਹਨਾਂ ਦਾ ਪਤਾ ਨਹੀਂ ਆ। ਠੀਕ ਹੈ ਜੀ। ਫਿਰ ਇੱਕ ਪੁਲਿਸ ਜੀ ਬਿਆਸ ਦੀ ਸੀ ਪਰਮਜੀਤ ਸਿੰਘ ਹੋਣੀ, ਤੇ ਇੱਕ ਜੀ ਆਪਣਾ ਲੋਪੋਕੇ ਆਪਣੇ ਚੋਗਾਵੇਂ ਵਾਲੇ, ਲੋਪੋਕੇ ਜਗਾਵੇਂ ਕਹਿੰਦੇ ਇਦਾਂ ਲੋਪੋਕੇ ਜਗਾਵਾਂ ਆ, ਲੋਪੋਕੇ ਵਾਲੇ ਜਗਾਵੇਂ ਵਾਲੇ ਦੀ ਘਰੇ ਲੋਪੋਕੇ ਵਾਲੇ ਦੀ ਇਦਾਂ ਮਤਲਬ ਕਿ ਹੈ ਆ ਜੀ ਕਲੀਅਰ ਲੋਪੋਕੇ ਵਾਲੇ ਜੀ।
ਹੂੰ ਹੂੰ ਹੂੰ
ਮਤਲਬ ਕਿ ਦੋ ਪੁਲਿਸਾਂ ਨੇ ਮਿਲ ਕੇ ਮੇਰੇ ਫਾਦਰ ਸਾਹਿਬ ਦਾ ਫੇਕ ਐਨਕਾਊਂਟਰ ਕੀਤਾ ਜੀ। ਫੇਕ ਐਨਕਾਊਂਟਰ ਕੀਤਾ ਜੀ, ਮਤਲਬ ਕਿ ਪੁਲਿਸ ਵਾਲਿਆਂ ਨੇ ਹੀ ਪੁਲਿਸ ਵਾਲੇ ਨੂੰ ਮਾਰਿਆ। ਤੇ ਜੋ ਕਿ ਜੋ ਕਿ ਸੀਬੀਆਈ ਕੋਰਟ ਮੋਹਾਲੀ
ਕਿੰਨੀ ਦੇਰ ਕੇਸ ਲੜਿਆ ਤੁਸੀਂ?
ਮੋਹਾਲੀ ਸਤਾਰਾਂ ਨੰਬਰ ਕੋਰਟ ਦੇ ਵਿੱਚ ਜੱਜ ਬਲਵਿੰਦਰ ਸਿੰਘ ਸਰਾਂ ਜੱਜ ਜੀ ਨੇ ਮੇਰੇ ਨਾਲ ਇਨਸਾਫ ਕੀਤਾ, ਮੈਨੂੰ ਇਨਸਾਫ ਦਿਵਾਇਆ। ਸਰਬਜੀਤ ਸਿੰਘ ਵੇਰਕਾ ਜੀ, ਜਗਜੀਤ ਸਿੰਘ ਬਾਜਵਾ ਜੀ ਤੇ ਪੁਸ਼ਪਿੰਦਰ ਸਿੰਘ ਜੀ ਨਾਲ ਬਹੁਤ ਧੰਨਵਾਦ ਹੈ। ਮੈਂ ਧੰਨਵਾਦੀ ਹਾਂ, ਬਹੁਤ ਹੀ ਜ਼ਿਆਦਾ ਧੰਨਵਾਦੀ ਉਹਨਾਂ ਦਾ, ਮੈਂ ਧੰਨਵਾਦ ਦੇ ਦਿਲੋਂ ਧੰਨਵਾਦ ਕਰਦਾ, ਇਹਨਾਂ ਮੈਨੂੰ ਇਨਸਾਫ ਦਿਵਾਇਆ।
ਕਿੰਨੀ ਦੇਰ ਤੁਸੀਂ ਕੇਸ ਲੜਿਆ? ਕਿੰਨੀ ਦੇਰ ਕੇਸ ਲੜਿਆ ਤੇ ਕਿਵੇਂ ਤੁਹਾਨੂੰ ਜਿੱਤ ਮਿਲੀ ਹੈ?
ਜੀ ਮੈਂ ਪਹਿਲਾਂ ਮੇਰੇ ਦਾਦਾ ਜੀ ਕੇਸ ਲੜਦੇ ਹੁੰਦੇ ਸੀ ਤੇ ਉਹਨਾਂ ਦੀ ਡੈਥ ਹੋਣ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਮੈਨੂੰ ਉਹ ਐਫੀਡੇਵਿਟ ਦੇ ਗਏ।
ਹੂੰ
ਐਫੀਡੇਵਿਟ ਦੇ ਕੇ ਤੇ ਉਹ ਕੇਸ ਅੱਗੇ ਮੈਂ ਲੜਦਾ ਜੀ। ਪਰਮਜੀਤ ਸਿੰਘ ਹੁਣਾਂ ਸਾਨੂੰ ਪ੍ਰੈਸ਼ਰਾਈਜ਼ ਬਹੁਤ ਕੀਤਾ ਸੀ, ਮੈਨੂੰ ਸੱਦਦੇ ਰਹੇ ਉੱਥੇ। ਮੇਰੇ ਦਾਦਾ ਜੀ ਨੂੰ ਪਹਿਲਾਂ ਸੱਦਦੇ ਹੁੰਦੇ ਸੀ, ਮੈਂ ਹੌਲਾ ਜਿਹਾ ਸਾਂ ਤੇ ਮੈਨੂੰ ਮੈਨੂੰ ਵੀ ਨਾਲ ਦਾਦਾ ਜੀ ਨੇ ਲੈਣਾ, ਚੱਲ ਆ ਯਾਰ ਤੈਨੂੰ ਨੌਕਰੀ ਦਵਾਉਣ ਖੜਨਾ ਵਾ। ਮੈਨੂੰ ਉਦੋਂ ਇੰਨੀ ਸਮਝ ਨਹੀਂ ਸੀ ਹੈਗੀ। ਇਹਨਾਂ ਨੂੰ ਕਹਿਣਾ ਯਾਰ ਤੈਨੂੰ ਦਸ ਲੱਖ ਦੇ ਦਾਂਗੇ, ਤੈਨੂੰ ਨੌਕਰੀ ਦਵਾ ਦਾਂਗੇ। ਫਿਰ ਜੀ ਡੀਜੀਪੀ ਸਮੇਤ ਸੈਣੀ ਨੇ ਭਰਤੀ ਕਰ ਦਿੱਤੀ ਖੋਲੀ ਜੀ।
ਹੂੰ ਹੂੰ
ਫਿਰ ਮੈਂ ਜਿਹਦੇ ਵਿੱਚ ਫਾਰਮ ਭਰੇ ਤੇ ਮੈਂ ਪਹਿਲ ਦੇ ਪਹਿਲ ਦੇ ਆਧਾਰ ਤੇ ਭਰਤੀ ਹੋ ਗਿਆ ਜੀ। ਭਰਤੀ ਹੋ ਗਿਆ ਜੀ। ਚਲੋ ਜੀ ਸਾਨੂੰ ਆਪਣੇ ਆਖੋ ਮੇਰੇ ਕੋਲ ਲਿਸਟ ਹੈਗੀ ਆ ਜੀ। ਫਿਰ ਮੈਨੂੰ ਉਹਨਾਂ ਨੇ ਨਾ ਚੰਡੀਗੜ੍ਹ ਸੱਦਿਆ ਜੀ।
ਹੂੰ
ਆਹ ਆਖੋ ਜੀ, ਮੇਰੇ ਕੋਲ ਦੋਵੇਂ ਲਿਸਟਾਂ ਨੇ, ਚੰਡੀਗੜ੍ਹ ਸੱਦਣ ਵਾਲਿਆਂ ਨੇ ਵੀ ਸੱਦਿਆ ਜੀ।
ਹੂੰ
ਫਿਰ ਮੈਂ ਚੰਡੀਗੜ੍ਹ ਗਿਆ ਜੀ। ਚੰਡੀਗੜ੍ਹ ਮੈਂ ਭਰਤੀ ਹੋਇਆ, ਸਾਰੇ ਬੱਚੇ ਗਰਾਊਂਡ ਦੇ ਵਿੱਚ ਬੈਠੇ ਨੇ ਤੇ ਮੈਨੂੰ ਨਹੀਂ ਉਠਾਇਆ ਗਿਆ। ਫਿਰ ਉਹਨਾਂ ਨੇ ਮੈਨੂੰ ਪੁੱਛਿਆ ਕਿ ਵੇਖੋ ਜੀ, ਮੇਰੇ ਘਰਦਿਆਂ ਨੇ ਪੁੱਛਿਆ ਕਿ ਇਹਨੂੰ ਕਿਉਂ ਨਹੀਂ ਉਠਾ ਰਹੇ ਜੀ। ਫਿਰ ਉਹਨਾਂ ਦੱਸਿਆ ਕਿ ਯਾਰ ਇਹਨਾਂ ਦਾ ਨਾ ਗਲਤ ਰਿਲੇਸ਼ਨ ਹੈਗੇ ਸੀ ਤੇ ਇਹਨੂੰ ਤਾਂ ਨਹੀਂ ਉਠਾਇਆ ਗਿਆ ਤੇ ਇਹਨੂੰ ਹੁਣ ਡਿਲੇ ਕੀਤਾ ਜਾਂਦਾ, ਪਹਿਲਾਂ ਆਪਣਾ ਰਿਲੇਸ਼ਨ ਸਹੀ ਕਰੋ ਤੇ ਫਿਰ ਤੁਹਾਨੂੰ ਨੌਕਰੀ ਜਿਹੜੀ ਦਿੱਤੀ ਜਾਏਗੀ।
ਹੂੰ ਹੂੰ
ਫਿਰ ਆਪਾਂ ਘਰ ਨੂੰ ਆ ਗਏ ਜੀ। ਫਿਰ ਕੁਝ ਸਮੇਂ ਬਾਅਦ ਕੁਝ ਸਮਾਂ ਬੀਤਦਾ, ਸਾਲ ਕੁ ਬੀਤਦਾ ਤੇ ਫਿਰ ਕੁਝ ਸਮਾਂ ਬੀਤਦਾ ਕਿ ਮੇਰੇ ਘਰ, ਮੈਂ ਘਰ ਨਹੀਂ ਆ, ਮੈਂ ਗੱਡੀ ਚਲਾਉਣ ਗਿਆ ਤੇ ਮੇਰੇ ਘਰੇ ਮੇਰੇ ਨਾਨਾ ਜੀ ਕੋਲ ਇੱਕ ਮੁਲਾਜ਼ਮ ਆਉਂਦੇ ਨੇ ਦੋ, ਤੇ ਉਹ ਪੁੱਛਦੇ ਨੇ ਕਿ ਯਾਰ ਚਰਨਜੀਤ ਸਿੰਘ ਡਿਊਟੀ ਕਿਉਂ ਨਹੀਂ ਆ ਰਿਹਾ? ਉਹ ਕਹਿੰਦੇ ਜੀ ਉਹਨਾਂ ਨੂੰ ਤਾਂ ਤੁਸੀਂ ਆਰਡਰ ਹੀ ਨਹੀਂ ਦਿੱਤੇ, ਤੁਸੀਂ ਆਰਡਰ ਕਰੋ ਸਵੇਰੇ ਆ ਜਾਂਦੇ ਨੇ। ਤੇ ਫਿਰ ਉਹ ਇੰਨੀ ਗੱਲ ਪੁੱਛ ਕੇ ਤੇ ਵਾਪਸ ਚਲੇ ਗਏ।
ਹੂੰ
ਕੁਛ ਡਾਊਟ ਹੈਗਾ ਕਿ ਸ਼ਾਇਦ ਮੇਰੇ ਜਗ੍ਹਾ ਤੇ ਕੋਈ ਹੋਰ ਵੀ ਡਿਊਟੀ ਕਰ ਰਿਹਾ ਹੋਵੇ ਸ਼ਾਇਦ।
ਜੇ ਜਿਹੜਾ ਫੈਸਲਾ ਕੋਰਟ ਦਾ ਆਇਆ, ਤੁਸੀਂ ਕਿੰਨੇ ਸੰਤੁਸ਼ਟ ਹੋ ਉਹਦੇ ਤੋਂ?
ਸੰਤੁਸ਼ਟ ਆਪਾਂ ਬਾਹਲੇ ਸੰਤੁਸ਼ਟ ਨਹੀਂ ਹੈਗੇ ਜੀ। ਵੇਖੋ ਜੀ, ਸਜ਼ਾ ਦੇ ਸਜ਼ਾ ਚਾਰਾਂ ਨੂੰ ਹੋਣੀ ਚਾਹੀਦੀ ਸੀ ਜੀ ਤੇ ਸਜ਼ਾ ਹੋਈ ਇੱਕ ਨੂੰ, ਕਿਉਂਕਿ ਚੱਕਿਆ ਤੇ ਸਾਰਿਆਂ ਨੇ, ਮਾਰਿਆ ਸਾਰਿਆਂ ਨੇ ਜੀ, ਚਾਰ ਜਣੇ ਸੀ ਤੇ ਸਾਰਿਆਂ ਨੂੰ ਸਜ਼ਾ ਹੋਣੀ ਚਾਹੀਦੀ ਸੀ
ਹੂੰ ਠੀਕ।
ਕਿਹੜੇ ਸੰਨ ਦੇ ਵਿੱਚ ਮਾਰਿਆ ਸੀ, ਕਿਉਂ ਮਾਰਿਆ ਸੀ, ਥੋੜ੍ਹਾ ਜਿਹਾ ਹੈਗਾ?
ਜੀ। ਕੋਰਟ ਦੱਸਦੀ ਹੈ ਕਿ ਉੱਨੀ ਸੌ ਤਰਾਨਵੇਂ ਦੇ ਵਿੱਚ ਅਠਾਰਾਂ ਚਾਰ ਨੂੰ ਇਹਨਾਂ ਨੂੰ ਲੈ ਕੇ ਗਏ ਜੀ ਤੇ ਬਾਈ ਚਾਰ ਨੂੰ ਇਹਨਾਂ ਨੂੰ ਐਨਕਾਊਂਟਰ ਕਰ ਦਿੱਤਾ ਗਿਆ ਜੀ।
ਹੂੰ
ਠੀਕ।
ਠੀਕ।
ਹਾਂਜੀ, ਇਸ ਟਾਈਮ ਮੈਂ ਇਕੱਲਾ ਹੀ ਹਾਂ ਜੀ, ਇਕੱਲਾ ਹੀ ਪਿਆ, ਇਕੱਲਾ ਹੀ ਇਕੱਲਾ ਹੀ ਹਾਂ ਜੀ।
ਤੁਸੀਂ ਹੋਰ ਵੀ ਭੈਣ ਭਰਾ ਕੋਈ ਇਕੱਲੇ ਜੀ? ਠੀਕ ਠੀਕ।
ਹਾਂਜੀ, ਤੁਹਾਡਾ ਨਾਮ?
ਸ਼ਰਨਜੀਤ।
ਸ਼ੈਲਜਾ ਜੀ, ਕੀ ਕਹਿਣਾ ਚਾਹੋਗੇ, ਕੌਣ ਸੀ ਜਿਨ੍ਹਾਂ ਦੀ ਫੇਕ ਐਨਕਾਊਂਟਰ ਕੀਤਾ ਗਿਆ?
ਅਜੇ ਕਰਨੀ ਉਹਨਾਂ ਦੀ।
ਕੀ ਹੋਇਆ ਸੀ ਉਸ ਵੇਲੇ ਤੇ ਤੁਹਾਡਾ ਵਿਆਹ ਕਦੋਂ ਹੋਇਆ ਸੀ?
ਵਿਆਹ ਸਾਡਾ ਹੋਇਆ ਸੀ ਮੇਰਾ ਤਰਿਆਨਵੇਂ 'ਚ ਤੇ ਮੈਰਿਜ ਹੋਈ ਨੂੰ ਤਿੰਨ ਚਾਰ ਮਹੀਨੇ ਹੀ ਹੋਏ ਸੀ ਜਦੋਂ ਉਹਨਾਂ ਨੂੰ ਲੈ ਗਏ, ਤੇ ਬਸ ਮੁੜ ਕੇ ਉਹਨਾਂ ਦਾ ਪਤਾ ਹੀ ਨਹੀਂ ਲੱਗਾ ਵੀ ਕੁਛ ਵੀ।
ਹੂੰ ਹੂੰ
ਅਠਾਰਾਂ ਚਾਰਾਂ ਨੂੰ ਤਰਿਆਨਵੇਂ ਨੂੰ ਲੈ ਕੇ ਗਏ ਆ ਤੇ ਬਾਈ ਨੂੰ ਉਹਨਾਂ ਦੀ ਡੈਥ ਹੋ ਗਈ। ਉਹ ਤੋਂ ਬਾਅਦ ਮੈਨੂੰ ਕੁਛ ਨਹੀਂ ਪਤਾ ਵੀ ਕੀ ਹੋਇਆ, ਕੀ ਨਹੀਂ ਹੋਇਆ।
ਕਿਸ ਜਗ੍ਹਾ ਤੇ ਡਿਊਟੀ ਕਰਦੇ ਸੀ?
ਉਹਨਾਂ ਲਾਸ਼ ਨਹੀਂ ਦਿੱਤੀ ਸਾਨੂੰ।
ਉਹਨਾਂ ਨੇ ਲਾਸ਼ ਤੱਕ ਨਹੀਂ ਦਿੱਤੀ।
ਅੱਜ
ਕਿਸ ਜਗ੍ਹਾ ਤੇ ਡਿਊਟੀ ਕਰਦੇ ਸੀ ਉਹ?
ਡਿਊਟੀ ਉਹ ਸਦਰ ਥਾਣੇ ਕਰਦੇ ਸੀ।
ਅੱਜ ਤੇਤੀ ਸਾਲ ਬਾਅਦ ਫੈਸਲਾ ਆਇਆ, ਕਿੰਨੇ ਕੁ ਸੰਤੁਸ਼ਟ ਹੋ ਤੁਸੀਂ ਇਸ ਫੈਸਲੇ ਤੋਂ?
ਉਸ ਨੂੰ ਤਾਂ ਤੁਹਾਨੂੰ ਪਤਾ ਜਿਹੜਾ ਭਾਜੀ ਹੈ ਹੀ ਆ, ਉਹ ਤਾਂ ਹੁਣ ਤੁਹਾਨੂੰ ਪਤਾ ਹੀ ਆ ਵੀ ਚਾਰ ਪੰਜ ਜਾਣੇ ਹੈਗੇ ਸੀ ਵਿੱਚ ਇਸ ਕੇਸ ਦੇ, ਤੇ ਸਜ਼ਾ ਜਿਹੜੀ ਆ ਇੱਕ ਜਾਣੇ ਨੂੰ ਹੋਈ ਆ, ਤੇ ਤੁਹਾਨੂੰ ਪਤਾ ਫਿਰ ਮਨ ਕਿੰਨਾ ਕੁ ਖੁਸ਼ ਹੁੰਦਾ, ਉਹ ਤਾਂ ਤੁਸੀਂ ਜਾਣਦੇ ਹੀ ਹੋ।
ਹੂੰ ਠੀਕ।
ਕੀ ਕੀ ਮੰਗਦੇ, ਕੀ ਇਨਸਾਫ ਕੀ ਮੰਗਦੇ?
ਅਸੀਂ ਇਨਸਾਫ ਮੰਗਦੇ ਆ ਵੀ ਸਾਡੇ ਬੱਚੇ ਨੂੰ ਡਿਊਟੀ ਦਿੱਤੀ ਜਾਵੇ ਤੇ ਜੋ ਉਹਦਾ ਹੱਕ ਉਹਨੂੰ ਦਿੱਤਾ ਜਾਵੇ।
ਠੀਕ।
ਬਸ।